ਦਾਰਾ ਸਿੰਘ ਜੀ, ਅੱਜ ਇਹ ਪਿੰਡ ਹਰੀਪੁਰਾ ਜਗਜੀਤ ਨਗਰ ਵੱਲੋਂ ਜਿਹੜੀ ਛਬੀਲ ਲਾਈ ਗਈ ਹੈ ਠੰਡੇ ਮਿੱਠੇ ਪਾਣੀ ਦੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਉਪਰਾਲਾ ਤਾਂ ਇੱਕ ਬਹੁਤ ਵਧੀਆ ਉਪਰਾਲਾ ਹੈ, ਸਿੱਖ ਪੰਥ ਨਾਲ ਜੁੜਿਆ ਹੋਇਆ ਉਪਰਾਲਾ ਆ ਜਿਹੜਾ ਛਬੀਲ ਲਾਈ ਜਾਂਦੀ ਆ। ਤੇ ਮੈਂ ਸਾਥੀਓ ਕਹਿਣਾ ਚਾਹੁੰਦਾ ਵੀ ਜਿਸ ਤਰ੍ਹਾਂ ਜਿਹੜਾ ਪਾਰਾ ਆ, ਟੈਂਪਰੇਚਰ ਆ, ਪੰਜਾਹ ਡਿਗਰੀ ਪਹੁੰਚ ਚੁੱਕਿਆ ਆ, ਤੇ ਉਹਦੇ ਨਾਲ ਨਾਲ ਆਪਾਂ ਨੂੰ ਰੁੱਖ ਵੀ ਲਾਉਣੇ ਚਾਹੀਦੇ ਆ ਤਾਂ ਕਿ ਜਿਹੜਾ ਪਾਰਾ ਆ, ਟੈਂਪਰੇਚਰ ਆ, ਉਹ ਚਾਲੀ ਤੋਂ ਬਿਆਲੀ ਡਿਗਰੀ ਤਾਂ ਜਿਹੜਾ ਪੰਜ ਸੱਤ ਡਿਗਰੀ ਥੱਲੇ ਆਵੇ। ਕਿਉਂਕਿ ਜਿੱਥੇ ਤੁਸੀਂ ਦੇਖੋਗੇ ਦਰਖਤ ਆ, ਜਿੱਥੇ ਦਰਖਤ ਲੱਗੇ ਹੋਏ ਆ ਉੱਥੇ ਪਾਰਾ ਆ ਚਾਲੀ ਤੋਂ ਬਿਆਲੀ ਡਿਗਰੀ, ਤੇ ਜਿੱਥੇ ਰੁੱਖ ਹੈ ਨਹੀਂ ਗੇ ਉੱਥੇ ਪਾਰਾ ਜਿਹੜਾ ਡਿਗਰੀ ਆ, ਟੈਂਪਰੇਚਰ ਆ ਜਿਹੜਾ, ਉਹ ਪੰਜਾਹ ਡਿਗਰੀ ਪਹੁੰਚਿਆ ਹੋਇਆ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਇੱਕ ਇੱਕ ਦਰਖਤ ਵੀ ਲਾਈਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਪਾਰਾ ਆ ਉਹ ਥੱਲੇ ਕਰ ਸਕਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਬੰਸੀ ਲਾਲ ਜੀ, ਜੋ ਅੱਜ ਇਹ ਪਿੰਡ ਜਗਜੀਤ ਨਗਰ ਹਰੀਪੁਰਾ ਵੱਲੋਂ Guru Arjan Dev ji ਦੀ ਸ਼ਹੀਦੀ ਨੂੰ ਸਮਰਪਿਤ ਛਬੀਲ ਲਾਈ ਗਈ ਹੈ ਠੰਡੇ ਮਿੱਠੇ ਪਾਣੀ ਦੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਜੀ ਹਰੀਪੁਰੇ ਪਿੰਡ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ।
ਜੀ। ਹੂੰ
ਧੰਨ ਗੁਰੂ ਅਰਜਨ ਪਾਤਸ਼ਾਹ ਇਹਨਾਂ ਦਿਨਾਂ ਦੇ ਵਿੱਚ ਤੱਤੀ ਤਵੀ ਤੇ ਬੈਠੇ ਸੀ ਉਹਦੀ ਸ਼ਹੀਦੀ ਦਿਨ ਵਾਸਤੇ ਇਹਨਾਂ ਨੇ ਪਾਣੀ ਦਾ ਬਹੁਤ ਉਪਰਾਲਾ ਵਧੀਆ ਕੀਤਾ।
ਜੀ। ਹੂੰ
ਠੰਡਾ ਪਾਣੀ ਪਿਆਉਣ ਦੇ, ਲੋਕਾਂ ਦੀ ਸੇਵਾ ਕਰਨ ਦੇ ਆ।
ਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਸਤਿਗੁਰ। ਧੰਨ ਗੁਰੂ ਅਰਜਨ ਪਾਤਸ਼ਾਹ ਇਹਨਾਂ ਦੇ ਭੰਡਾਰੇ ਭਰ ਕੇ ਰੱਖੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਬਹੁਤ ਧੰਨਵਾਦ।